ਆਸਾ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਜੀ ਫਰਮਾਉਣਾ ਕਰਦੇ ਨੇ, ਡੀਗਣ ਡੋਲਾ ਤਉ ਲਊ ਜੋ ਮਨ ਕੇ ਭਰਮਾ। ਇਹ ਸ਼ਬਦ ਦੇ ਵਿੱਚ ਗੁਰੂ ਪਾਤਸ਼ਾਹ ਜੀ ਸਮਝਾਉਣਾ ਕਰਦੇ ਨੇ ਕਿ ਮਨੁੱਖ ਦੇ ਮਨ ਦੀ ਭਟਕਣਾ ਤਦੋਂ ਹੀ ਹੈ ਜਦੋਂ ਕਿ ਉਹ ਭਰਮ ਦੇ ਵਿੱਚ ਫਸਿਆ, ਕਿਉਂਕਿ ਦੇਖੋ ਕੋਈ ਵੀ ਮਨੁੱਖ ਆਪਣੇ ਆਪ ਦੇ ਵਿੱਚ ਇੰਨਾ ਨਿਪੁੰਨ ਨਹੀਂ ਹੈਗਾ ਕਿ ਸੌ ਦੇ ਸੌ ਕੰਮ ਠੀਕ ਕਰਦੇ। ਉਹਨਾਂ ਦੇ ਵਿੱਚੋਂ ਪੰਜ ਦਸ ਕੰਮ ਇਹੋ ਜਿਹੇ ਨੇ ਜੋ ਵਿਗੜਨਗੇ ਹੀ ਵਿਗੜਨਗੇ। ਅਤੇ ਪਖੰਡ, ਕਰਮਕਾਂਡ, ਵਹਿਮ ਭਰਮ ਕਿੱਥੋਂ ਪੈਦਾ ਹੁੰਦੇ ਨੇ? ਜਦੋਂ ਉਹ ਗਲਤ ਹੋਏ ਕੰਮਾਂ ਨੂੰ ਕਿਸੇ ਨਾ ਕਿਸੇ ਚੀਜ਼ ਨਾਲ ਜੋੜ ਕੇ ਦੇਖਦਾ, ਜਦੋਂ ਕਹਿੰਦਾ ਵੀ ਮੈਂ ਇੱਥੇ ਇਹ ਕਾਰਜ ਕਰੇ ਨੇ ਅਤੇ ਮੈਂ ਫਲਾਣੀ ਮਾਨਤਾ ਨਹੀਂ ਕਰੀ, ਤਾਂ ਹੋ ਸਕਦਾ ਵੀ ਇਹ ਮੇਰਾ ਕਾਰਜ ਤਾਂ ਗਲਤ ਹੋਇਆ। ਜਦ ਕਿ ਇੱਕ ਸੁਭਾਵਿਕ ਗੱਲ ਹੈ, ਘਾਟੇ ਵਾਧੇ ਨਫਾ ਨੁਕਸਾਨ ਜ਼ਿੰਦਗੀ ਦਾ ਹਿੱਸਾ ਹੈ। ਗੁਰੂ ਨਾਨਕ ਦੇਵ ਜੀ ਪਾਤਸ਼ਾਹ ਸ੍ਰੀ ਰਾਗ ਦੇ ਵਿੱਚ ਕਹਿੰਦੇ ਨੇ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਬੰਦਿਆ ਮਨੁੱਖ ਗਲਤੀਆਂ ਦਾ ਪੁਤਲਾ ਹੈ ਤੇ ਮਨੁੱਖ ਤੋਂ ਗਲਤੀਆਂ ਹੋਣੀਆਂ ਸੁਭਾਵਿਕ ਨੇ। ਪਰਮਾਤਮਾ ਤੇ ਗੁਰੂ ਇੱਕ ਇਹੀ ਜਿਹੀ ਹਸਤੀ ਹੈ ਜਿੱਥੇ ਕੋਈ ਗਲਤੀ ਨਹੀਂ ਕਰ ਸਕਦੀ। ਇਸ ਕਰਕੇ ਮਨੁੱਖ ਮਾਤਰ ਇਹ ਗੱਲਾਂ ਦੇ ਵਿੱਚੋਂ ਨਿਕਲ ਕੇ, ਵਹਿਮਾਂ ਭਰਮਾਂ ਤੇ ਕਰਮਕਾਂਡਾਂ ਦੇ ਵਿੱਚੋਂ ਨਿਕਲ ਕੇ ਇੱਕ ਉੱਚਾ ਸੁੱਚਾ ਤੇ ਨਿਰੋਲ ਜੀਵਨ ਜਿਓ, ਕਿਉਂਕਿ ਘਾਟੇ ਵਾਧੇ ਨਫੇ ਨੁਕਸਾਨ ਤਾਂ ਜ਼ਿੰਦਗੀ ਦਾ ਹਿੱਸਾ ਨੇ। ਜਿਹੜੇ ਵੀਹ ਵੀਹ ਥਾਵਾਂ ਤੇ ਮੱਥੇ ਵੀ ਟੇਕ ਰਹੇ ਨੇ, ਉਹਨਾਂ ਦੇ ਘਰੇ ਵੀ ਡਾਕਟਰ ਆ ਰਹੇ ਨੇ, ਡੰਗਰ ਵੱਛਾ ਸਭ ਕੁਛ ਉਹਨਾਂ ਦਾ ਵੀ ਬਿਮਾਰ ਹੋ ਰਿਹਾ, ਫਿਰ ਮਨੌਤ ਕਰਨ ਦਾ ਕੀ ਫਾਇਦਾ ਹੋਇਆ? ਇਹ ਤਾਂ ਆਪਣਾ ਅਣਖ ਤੇ ਸਵੈਮਾਨ ਵਾਲਾ ਜੀਵਨ ਮਨੁੱਖ ਹੁੰਦੇ ਹੋਏ ਗਵਾਉਣ ਵਾਲੀ ਗੱਲ ਹੈ। ਜੇ ਥਾਂ ਥਾਂ ਮੱਥੇ ਟੇਕਣਾ, ਉਹਦੇ ਕਹਿੰਦੇ ਨੇ ਗੁਰਬਾਣੀ ਦੇ ਵਿੱਚ ਜੋ ਕਿਹਾ ਨਾ ਵੀ ਵੀ ਧੰਦ ਪਿੱਟਣਾ ਜੇਕਰ ਇੱਕ ਪਰਮਾਤਮਾ ਤੋਂ ਬਿਨਾਂ ਦੂਜੇ ਕਿਸੇ ਦੀ ਵੀ ਮਾਨਤਾ ਪੂਜਾ ਕਰਦਾ। ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ, ਸਭ ਮਿੱਥਿਆ ਮੋਹ ਮਾਏ। ਕਿਹੜੇ ਚੱਕਰਾਂ 'ਚ ਪਿਆ ਸਿੱਖਾ? ਇੱਕ ਪਰਮਾਤਮਾ ਤੋਂ ਬਿਨਾਂ ਦੂਜੇ ਕਿਸੇ ਦੀ ਹਸਤੀ ਨਹੀਂ ਜੋ ਤੇਰੀ ਜ਼ਿੰਦਗੀ 'ਚ ਕੋਈ ਦਖਲ ਦੇਵੇ।
ਕਿਆ ਮੇਰਾ।